ਇਸ ਲਈ ਸਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅਮਨ ਅਰੋੜਾ ਜੀ ਸਾਡੇ ਕੋਲੇ, ਸਾਡੇ ਕੈਬਨਿਟ ਮੰਤਰੀ, ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ, ਤੁਹਾਨੂੰ ਜ਼ਰੂਰ ਆਪਣਾ ਜਿਹੜਾ ਹੈਗਾ ਇਹਦੇ ਬਾਰੇ ਦੱਸਣਗੇ। ਤਾਂ ਮੈਂ ਬੇਨਤੀ ਕਰਦਾ ਅਮਨ ਅਰੋੜਾ ਜੀ ਸਾਡੇ ਹਰਮਨ ਪਿਆਰੇ ਨੇਤਾ ਨੇ, ਸਾਰੇ ਜਾਣਦੇ ਨੇ ਬੱਚਾ ਬੱਚਾ।
ਬਹੁਤ ਹੀ ਪਾਵਨ ਔਰ ਪਵਿੱਤਰ ਗੁਰੂ ਸਾਹਿਬ ਜੀ ਦੀ ਪਵਿੱਤਰ ਮਿੱਠੀ ਨਿੱਘੀ ਮੁਕੱਦਸ ਗੋਦ ਦੇ ਵਿੱਚ ਬੈਠੀ ਸਾਧ ਸੰਗਤ ਫਤਿਹ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਆਪਾਂ ਸਾਰੇ ਹੀ ਇਹ ਦਿਹਾੜਾ ਸਾਰੇ ਧਾਰਮਿਕ, ਸਿਆਸੀ, ਸਮਾਜਿਕ ਲਕੀਰਾਂ ਤੋਂ ਉੱਪਰ ਉੱਠ ਕੇ ਮਨਾਉਂਦੇ ਹਾਂ ਔਰ ਇਹ ਦਿਹਾੜੇ ਉਹਨਾਂ ਸ਼ਖਸੀਅਤਾਂ, ਉਹਨਾਂ ਰੂਹਾਂ, ਉਹਨਾਂ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਹੀ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਸਮਾਜ ਨੂੰ, ਦੇਸ਼ ਨੂੰ ਔਰ ਲੁਕਾਈ ਨੂੰ, ਇਨਸਾਨੀਅਤ ਨੂੰ ਕੋਈ ਨਾ ਕੋਈ ਚੰਗਾ ਸੁਨੇਹਾ, ਚੰਗੀ ਸਿੱਖਿਆ, ਚੰਗੀ ਸੇਧ ਦਿੱਤੀ ਹੁੰਦੀ ਹੈ। ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਜਿਨ੍ਹਾਂ ਨੇ, ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਸਭ ਤੋਂ ਵੱਡਾ ਧਰਮ ਹੈ ਔਰ ਤੁਸੀਂ ਤਾਂ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਦੇ ਫਰਜ਼ੰਦ ਹੋ, ਬੱਚੇ ਆਪਾਂ ਸਾਰੇ ਉਹਨਾਂ ਦੇ, ਤੇ ਤੁਸੀਂ ਤਾਂ ਆਪ ਹੱਥੀਂ ਦਸਾਂ ਨੌਹਾਂ ਦੇ ਨਾਲ ਸਾਰੀਆਂ ਚੀਜ਼ਾਂ ਕਿਰਤ ਕਰਕੇ ਸਿਰਜਦੇ ਹੋ ਔਰ ਇਸ ਤੋਂ ਵੱਡਾ ਪਵਿੱਤਰ ਸੁੱਚਾ ਧਰਮ ਹੋ ਨਹੀਂ ਸਕਦਾ ਹੈਗਾ ਕਿ ਆਪਾਂ ਉਹਨਾਂ ਦੇ ਦਿਖਾਏ ਹੋਏ ਪੂਰਨੇ ਤੇ ਚੱਲੀਏ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਮੁਬਾਰਕਬਾਦ। ਪ੍ਰਮਾਤਮਾ ਇਸੇ ਤਰੀਕੇ ਨਾਲ ਸਾਰੇ ਨਗਰ ਨੂੰ, ਸਾਰੀ ਸੰਗਤ ਨੂੰ, ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਵੀ, ਸਾਰੀ ਪੰਚਾਇਤ, ਸਾਰੀ ਪ੍ਰਬੰਧਕ ਕਮੇਟੀ, ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ, ਸਰਪੰਚ ਸਾਹਿਬ ਸਾਰੇ ਮੌਜੂਦ ਨੇ, ਸਾਰਿਆਂ ਨੂੰ ਤੁਸੀਂ ਪ੍ਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਵਾਂ ਦੇ ਵਿੱਚ, ਇਹੀ ਅਰਦਾਸਾਂ ਅਰਜ਼ੋਈਆਂ ਨੇ ਪ੍ਰਮਾਤਮਾ ਦੇ ਅੱਗੇ। ਔਰ ਮਨ ਤਾਂ ਬਹੁਤ ਸੀ ਕਿ ਤੁਹਾਡੇ ਵਿੱਚ ਹੋਰ ਸਮਾਂ ਲਗਾਉਂਦਾ, ਪਰ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਅੱਜ ਦੇ ਦਿਨ ਪ੍ਰੋਗਰਾਮ ਹੀ ਇੰਨੇ ਹੁੰਦੇ ਨੇ ਸਾਰੇ ਹਲਕੇ ਦੇ ਵਿੱਚ, ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਰੀਆਂ ਸੰਗਤਾਂ ਕੋਲ 2-2 ਮਿੰਟ ਲਾ ਕੇ ਸਾਰਿਆਂ ਦੇ ਦਰਸ਼ਨ ਹੈ ਜਿਹੜਾ ਉਹ ਕਰ ਆਈਏ ਔਰ ਗੁਰੂ ਮਹਾਰਾਜ ਦਾ ਸ਼ੁਕਰਾਨਾ ਔਰ ਆਸ਼ੀਰਵਾਦ ਹੈ ਜਿਹੜਾ ਉਹ ਲੈ ਆਈਏ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾਰ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਆਓ ਜੀ, ਆਓ ਜੀ, ਨਾਲ ਆਓ ਸਾਰੇ। ਆਓ ਜੀ।
ਆਓ ਜੀ ਸਰਪੰਚ ਸਾਹਿਬ।
ਆਓ ਜੀ, ਅੱਗੇ ਆ ਜਾਓ, ਕੋਈ ਨਹੀਂ। ਇੱਧਰ ਆ ਜਾਓ। ਕੋਈ ਨਹੀਂ, ਕੋਈ ਨਹੀਂ। ਉਰੇ ਆ ਜਾਓ। ਉਰੇ ਆ ਜਾਓ।
ਵਿਸ਼ਵਕਰਮਾ ਜਯੰਤੀ ਦੇ ਉੱਤੇ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਵਿਜ਼ਿਟ ਕੀਤੀ ਜੀ, ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਪਵਿੱਤਰ ਦਿਹਾੜਾ ਹੈ। ਪੂਰੀ ਦੁਨੀਆ ਦੇ ਵਿੱਚ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਔਰ ਉਹਨਾਂ ਸ਼ਖਸੀਅਤਾਂ, ਉਹਨਾਂ ਗੁਰੂਆਂ ਪੀਰਾਂ ਦੇ ਹੀ ਦਿਹਾੜੇ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਦੁਨੀਆ ਨੂੰ, ਲੁਕਾਈ ਨੂੰ ਚੰਗੀ ਸੇਧ ਦਿੱਤੀ ਹੁੰਦੀ ਹੈ ਔਰ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਭ ਤੋਂ ਪਵਿੱਤਰ ਪਾਵਨ ਮੰਨਿਆ ਗਿਆ ਹੈ। ਤੇ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਨੇ ਤਾਂ ਖੁਦ ਆਪ ਸਾਰੀ ਦੁਨੀਆ ਨੂੰ ਹੱਥੀਂ ਮਿਹਨਤ ਕਰਨ ਦਾ ਸੰਦੇਸ਼ ਹੈ ਜਿਹੜਾ ਉਹ ਦਿੱਤਾ ਹੈ ਤੇ ਇਸ ਤੋਂ ਪਵਿੱਤਰ ਵੱਡੀ ਦੇਣ ਦੁਨੀਆ ਨੂੰ ਹੋ ਨਹੀਂ ਸਕਦੀ ਹੈਗੀ। ਸੋ ਅੱਜ ਉਹਨਾਂ ਨੂੰ ਸਾਰੇ ਯਾਦ ਕਰ ਰਹੇ ਹਾਂ ਤੇ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਸਕੀਏ, ਇਹੀ ਗੁਰੂ ਮਹਾਰਾਜ ਦੇ ਅੱਗੇ ਅਰਦਾਸਾਂ ਨੇ ਜਿਹੜੀਆਂ ਉਹ ਕੀਤੀਆਂ ਨੇ। ਅੱਜ ਸਾਰੇ ਥਾਵਾਂ ਦੇ ਉੱਪਰ ਇਹ ਮਨਾਇਆ ਜਾ ਰਿਹਾ ਹੈ। ਇੱਥੇ ਵੀ ਮੈਂ ਵਿਸ਼ਵਕਰਮਾ ਭਵਨ ਦੇ ਸਾਰੇ ਸਾਥੀਆਂ ਦਾ ਹੁਕਮ ਹੋਇਆ ਸੀਗਾ ਕਿ ਹਾਜ਼ਰ ਹੋਣਾ ਹੈ। ਸੋ ਦਰਸ਼ਨ ਕਰਨ ਦੇ ਲਈ ਔਰ ਪਰਮਾਤਮਾ ਨੂੰ ਅਰਦਾਸ ਕਰਨ ਦੇ ਲਈ, ਚੜ੍ਹਦੀ ਕਲਾ ਦੇ ਵਿੱਚ ਸਾਰੇ ਰਹਿਣ ਦੀ ਅਰਦਾਸ ਕਰਨ ਦੇ ਲਈ ਅੱਜ ਆਇਆ। ਸੋ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ।
ਆਪਾਂ।